ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਸੇਵੋਂ ਕਰ ਨਮਸ਼ਕਾਰ ਆਜ ਹਮਾਰੈ ਮੰਗਲ ਚਾਰ ਆਜ ਹਮਾਰੈ ਮਹਾ ਆਨੰਦ ਚਿੰਤ ਲੱਤੀ ਭੇਟੇ ਗੋਬਿੰਦ ਆਜ ਹਮਾਰੈ ਗ੍ਰਹਿ ਬਸੰਤ ਗੁਣ ਗਾਏ ਪ੍ਰਭ ਤੁਮ ਬੇਅੰਤ ਰਹਾਉ आज हमारा बने फाग प्रब संगी मिल खेलन लाग होली चीनी संत सेवा रंग लागा अत लाल देव मन तन मौल्यो अत अनूप सुके नाही शाम धूप सगली रूती हरिया होए सत बसंत गुरु मिले देव बिरख जमयो है पार जात ਕੂਲ ਲੱਗੇ ਫਲ ਰਤਨ ਭਾਂਤ ਤ੍ਰਿਪਤ ਅਗਾਨੇ ਹਰ ਗੁਣਹਿ ਗਾਈ ਜਨ ਨਾਨਕ ਹਰ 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 ਧਿਆਈ ਬਸੰਤ ਮਹੱਲਾ ਪੰਜਵਾ ਹਟਵਾਣੀ ਤਨ ਮਾਲ ਹਾਟ ਕੀਤ ਜੂ ਆਰੀ ਜੂਏ ਮਾਹੇ ਚੀਤ ਅਮਲੀ ਜੀਵੈ ਅਮਲ ਖਾਈ ਤਿਉ ਹਰ ਜਨ ਜੀਵੈ ਹਰ ਧਿਆਈ ਆਪਣੇ ਰੰਗ ਸਭ ਕੋ ਰਚੈ ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ ਰਹਾਉ ਮੇਗ ਸਮੈ ਮੋਰ ਨਿਤਕਾਰ ਚੰਦ ਦੇਖ ਬਿਗਸਹਿ ਕਉ ਲਾਰ ਮਾਤਾ ਬਾਰਕ ਦੇਖ ਆਨੰਦ ਤਿਉ ਹਰ ਜਨ ਜੀਵਹਿ ਜਪ ਗੋਬਿੰਦ ਸਿੰਘ ਰੁਚੈ ਸਦ ਭੋਜਨ ਮਾਸ ਰਾਨ ਦੇਖ ਸੂਰੇ ਚਿਤ ਉਲਾਸ ਕਿਰਪਨ ਕਉ ਅਤ ਧਨ ਪਿਆਰ ਹਰ ਜਨ ਕੋ ਹਰ ਹਰ ਆਧਾਰ ਸਰਬ ਰੰਗ ਇਕ ਰੰਗ ਮਾਹੀ ਸਰਬ ਸੁਖਾ ਸੁਖ ਹਰ ਕੈ ਨਾਹੀ ਤਿਸੈ ਪ੍ਰਾਪਤ ਇਹੋ ਨਿਧਾਨ ਨਾਨਕ ਗੁਰ ਜਿਸ ਕਰੇ ਦਾਨ ਬਸੰਤ ਮਹੱਲਾ ਪੰਜਵਾਂ ਤਿਸ ਬਸੰਤ ਜਿਸ ਪ੍ਰਭ ਕਿਰਪਾਲ ਤਿਸ ਬਸੰਤ ਜਿਸ ਗੁਰ ਦਿਆਲ ਮੰਗਲ ਤਿਸ ਕੈ ਜਿਸ ਏਕ ਕਾਮ ਜਿਸ ਸਾਧ ਬਸੰਤ ਜਿਸ ਹਿਰਦੈ ਨਾਮ ਗ੍ਰਹਿ ਤਾ ਕੀ ਬਸੰਤ ਗਣੀ ਜਾਂ ਕਹਿ ਕੀਰਤਨ ਹਰ ਧੁਨੀ ਰਹਾਉ ਪ੍ਰੀਤ ਪਾਰ ਬ੍ਰਹਮ ਮੌਲ ਮਨਾ ਗਿਆਨ ਕਮਾਈਐ ਪੂਛ ਜਨਾ ਸੋ ਤਪਸੀ ਜਿਸ ਸਾਧ ਸੰਗ ਸਾਧ ਧਿਆਨੀ ਜਿਸ ਗੁਰ ਹੈ ਰੰਗ ਸੇ ਨਿਰਭਉ ਜਿਨ ਭਉ ਪਿਆ ਸੋ ਸੁਖਿਆ ਜਿਸ ਭ੍ਰਮ ਗਿਆ ਸੋ ਇਕਾਂਤੀ ਜਿਸ ਰਿਦਾ ਥਾਂਇ ਸੋਈ નિਛਲ ਸਾਚ ਠਾਂਇ ਏਕਾ ਖੋਜੈ ਏਕਪਰੀਤ ਦਰਸ਼ਨ ਪਰਸਨ ਹੀ ਤਚੀਤਾ ਹਰ ਰੰਗ ਰੰਗਾ ਸਹਿਜ ਮਾਨ ਨਾਨਕ ਦਾਸ ਤਿਸ ਜਨ ਕੁਰਬਾਨ ਬਸੰਤ ਮਹਿਲਾ ਪੰਜਵਾ ਜੀ ਪ੍ਰਾਨ ਤੁਮ ਪਿੰਡ ਦੀਨ ਮੁਗਦ ਸੁੰਦਰ ਧਾਰ ਜੋਤਕੀਨ ਸਭ ਜਾਚੇ ਪ੍ਰਭ ਤੁਮ ਦਿਆਲ ਨਾਮ ਜਪਤ ਹੋਵਤ ਨਿਹਾਲ ਮੇਰੇ ਪ੍ਰੀਤਮ ਕਾਰਨ ਕਰਨ ਜੋਗ ਹਉ ਪਾਵਉ ਤੁਮ ਤੇ ਸਗਲ ਥੋਕ ਰਹਾਉ ਨਾਮ ਜਪਤ ਹੋਵਤ ਉਧਾਰ ਨਾਮ ਜਪਤ ਸੁਖ ਸਹਿਜ ਸਾਰ ਨਾਮ ਜਪਤ ਪਤ ਸੋਭਾ ਹੋਈ ਨਾਮ ਜਪਤ ਬਿਗਨ ਨਾਹੀ ਕੋਈ ਜਾ ਕਾਰਨ ਇਹ ਦਲੱਬ ਦੇ ਸੋ ਬੋਲ ਮੇਰੇ ਪ੍ਰਭੂ ਦੇ ਸਾਧ ਸੰਗਤ ਮੈਂ ਉਹ ਬਿਸਰਾਮ ਸਦਾ ਰਿਦੈ ਜੱਪੀ ਪ੍ਰਭ ਤੇਰਾ ਨਾਮ ਤੁਝ ਬਿਨ ਦੂਜਾ ਕੋਈ ਨਹੀਂ ਸਭ ਤੇਰਾ ਖੇਲ ਤੁਝ ਮਹਿ ਸਮਾਹੀ ਜਿਉ ਭਾਵੈ ਤਿਉ ਰਾਖਿ ਲੀ ਸੁਖ ਨਾਨਕ ਪੂਰਾ ਗੁਰ ਮਿਲੇ ਬਸੰਤ ਮਹੱਲਾ ਪੰਜਵਾਂ ਪ੍ਰਭ ਪ੍ਰੀਤਮ ਮੇਰਾ ਸੰਗ ਰਾਈ ਜਿਸ ਸਹਿ ਦੇਖ ਹਉ ਜੀਵਾ ਮਾਈ ਜਾਂ ਕੈ ਸਿਮਰਨ ਦੁਖ ਨਾ ਹੋਈ ਕਰ ਦਇਆ ਮਲਾਵੋ ਤਿਸੈ ਮੋਹੀ ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ ਜਿਉ ਪ੍ਰਾਨ ਸਭ ਤੇਰੋ ਧਨ ਰਹਾਉ ਜਾਂ ਕੋ ਖੋਜਹਿ ਸੁਰ ਨਰ ਦੇਵ ਮਨ ਜਨ ਸੇਖ ਨਾ ਲਹਿਹ ਭੇਵ ਜਾਂ ਕੀ ਗਤਮਿਤ ਕਹੀ ਨਾ ਜਾਏ ਘਟ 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 ਰਹਿ ਆਸਮਾਏ ਜਾਂਕੇ ਭਗਤ ਆਨੰਦ ਮੈਂ ਜਾਂਕੇ ਭਗਤ ਕੋ ਨਾਹੀ ਖੈ ਜਾਂਕੇ ਭਗਤ ਕੋ ਨਾਹੀ ਪੈ ਜਾਂਕੇ ਭਗਤ ਕੋ ਸਦਾ ਜੈ ਕੌਣੇ ਉਪਮਾ ਤੇਰੀ ਕਹੀ ਜਾਏ ਸੁਖ ਦਾਤਾ ਪ੍ਰਭ ਰਹੇ ਹੋ ਸਮਾਏ ਨਾਨਕ ਜਾਚੈ ਏਕ ਦਾਨ ਕਰ ਕਿਰਪਾ ਮੋਹੇ ਦੇਹੋ ਨਾਮ ਬਸੰਤ ਮਹੱਲਾ ਪੰਜਵਾਂ ਮਿਲ ਪਾਣੀ ਜਿਉ ਹਰੇ ਬੂਟ ਸਾਧ ਸੰਗਤਿ ਤਿਉ ਹਉ ਮੈ ਛੂਟ ਜੈਸੀ ਦਾਸੇ ਧੀਰ ਮੀਰ ਤੈਸੇ ਉਧਾਰਨ ਗੁਰਹਿ ਪੀਰ ਤੁਮ ਦਾਤੇ ਪ੍ਰਭ ਦੇਨ ਹਾਰ ਨਿਮਕ ਨਿਮਕ ਤਿਸ ਨਮਸ਼ਕਾਰ ਰਹਾਉ ਜਿਸਹਿ ਪ੍ਰਾਪਤ ਸਾਧ ਸੰਗ ਤਿਸ ਜਨ ਲਾਗਾ ਪਾਰ ਬ੍ਰਹਮ ਰੰਗ ਤੇ ਬੰਧਨ ਤੇ ਭਏ ਮੁਕਤ ਭਗਤ ਆਰਾਧ ਤਹ ਜੋਗ ਜੁਗਤ ਨੇਤਰ ਸੰਤੋਖੇ ਦਰਸ ਪੀਖ ਰਸਨਾ ਗਾਏ ਗੁਣ ਅਨੇਕ ਤ੍ਰਿਸ਼ਨਾ ਬੂਜੀ ਗੁਰ ਪ੍ਰਸਾਦ ਮਨ ਅਗਾਹ ਨਾ ਹਰ ਰਸਹਿ ਸਵਾਦ ਸੇਵਕ ਲਾਗੋ ਚਰਨ ਸੇਵ ਆਦ ਪੁਰਖ ਅਪਰੰਪਰ ਦੇਵਾ ਸਗਲ ਉਦਾਹਰਨ ਤੇਰੋ ਨਾਮ ਨਾਨਕ ਪਾਇਓ ਇਹੋ ਨਿਧਾਨ ਬਸੰਤ ਮਹੱਲਾ ਪੰਜਵਾਂ ਤੁਮ ਬੱਜਦਾਤੇ ਦੇ ਰਹੇ ਜੀਵ ਪ੍ਰਾਣ ਮਹਿ ਰਵ ਰਹੀ ਦੀਨੇ ਸਗਲੇ ਭੋਜਨ ਖਾਨ ਮੋਹੇ ਨਿਰਗੁਨ ਇੱਕ ਗੁਣ ਨਾ ਜਾਣ ਹਉ ਕਛੂ ਨਾ ਜਾਣੂ ਤੇਰੀ ਸਾਰ ਤੂੰ ਕਰਗਤ ਮੇਰੀ ਪ੍ਰਭ ਦਿਆਰ ਰਹਾਉ ਜਾਪਨਾ ਤਾਪਨਾ ਕਰਮ ਕੀਤ ਆਵੈ ਨਾਹੀ ਕਛੂ ਰੀਤ ਮਨ ਮੈਂ ਰਾਖੋ ਆਸ ਏਕ ਨਾਮ ਤੇਰੇ ਕੀ ਤਰਉ ਟੇਕ ਸਰਬ ਕਲਾ ਪ੍ਰਭ ਤੁਮ ਪਰਬੀਨ ਅੰਤ ਨਾ ਪਾਵੈ ਜਲਹਿ ਮੀਨ ਅਗਮ ਅਗਮ ਊਚਾ ਤੇ ਊਚ ਹਮ ਤੋਰੇ ਤੁਮ ਬਹੁਤ ਮੂਚ ਜਿਨ ਤੂੰ ਧਿਆਇਆ ਸੀ ਗਨੀ ਜਿਨ ਤੂੰ ਪਾਇਆ ਸੀ ਧਨੀ ਜਿਨ ਤੂੰ ਸੇਵਿਆ ਸੁਖੀ ਸੇ ਸੰਤ ਸਰਣ ਨਾਨਕ ਪਰੇ ਬਸੰਤ ਮਹੱਲਾ 5 ਤਿਸ ਤੂੰ ਸੇਵ ਜਿਨ ਤੂੰ ਕੀਆ ਤਿਸ ਅਰਾਧ ਜਿਨ ਜੀਉ ਦਿਆ ਤਿਸ ਕਾ ਚਾਕਰ ਹੋਏ ਫਿਰ ਦਾਨ ਨਾ ਲਾਗੇ ਤਿਸ ਕੀ ਕਰ ਪੋਤਦਾਰੀ ਫਿਰ ਦੁਖ ਨਾ ਲਾਗੇ ਇਹ ਵਡ ਭਾਗ ਹੋਏ ਜਿਸ ਪ੍ਰਾਣੀ ਸੋ ਪਾਏ ਇਹੋ ਪਦ ਨਿਰਵਾਣੀ ਰਹਾਉ ਦੂਜੀ ਸੇਵਾ ਜੀਵਨ ਬਿਰਥਾ ਕਛੂ ਨਾ ਹੋਈ ਹੈ ਪੂਰਨ ਅਰਥਾ ਮਾਨਸ ਸੇਵਾ ਖਰੀ ਦੋਹੇਲੀ ਸਾਧ ਕੀ ਸੇਵਾ ਸਦਾ ਸੁਹੇਲੀ ਜੇ ਲੋੜ ਹੈ ਸਦਾ ਸੁਖ ਭਾਈ ਸਾਧੂ ਸੰਗਤ ਗੁਰ ਹੈ ਬਤਾਈ ਹੂੰ ਆ ਜਪੀਐ ਕੇਵਲ ਨਾਮ ਸਾਧੂ ਸੰਗਤ ਪਾਰ ਗ੍ਰਾਮ ਸਗਲ ਤਤ ਮਹਿ ਤਤ ਗਿਆਨ ਸਰਬ ਧਿਆਨ ਮਹਿ ਏਕ ਧਿਆਨ ਹਰ ਕੀਰਤਨ ਮਹਿ ਊਤਮ ਧੁਨਾ ਨਾਨਕ ਗੁਰ ਮਿਲ ਗਾਏ ਗੁਨਾ ਬਸੰਤ ਮਹੱਲਾ ਪੰਜਵਾਂ ਜਿਸ ਬੋਲਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਜਿਸ ਅਰਾਧੇ ਜਮ ਕਿਛ ਨਾ ਕਹੈ ਜਿਸ ਕੀ ਸੇਵਾ ਸਭ ਕਿਛ ਲਹੈ ਰਾਮ ਰਾਮ ਬੋਲ ਰਾਮ ਰਾਮ ਤਿਆਗੋ ਮਨ ਕੇ ਸਗਲ ਕਾਮ ਰਹਾਉ ਜਿਸ ਕੇ ਧਾਰੇ ਤਰਨ ਆਕਾਸ ਘਟ ਘਟ ਜਿਸ ਕਾ ਹੈ ਪ੍ਰਗਾਸ ਜਿਸ ਸਿਮਰਤ ਪਤਤ ਪਨੀਤ ਹੋਏ ਅੰਤ ਕਾਲ ਫਿਰ ਫਿਰ ਨਾ ਰੋਏ ਸਗਲ ਧਰਮ ਮਹਿ ਊਤਮ ਧਰਮ ਕਰਮ ਕਰਤੂਤ ਕੈ ਉਪਰ ਕਰਮ ਜਿਸ ਕੋ ਚਾਹੈ ਸੁਰ ਨਰ ਦੇਵ ਸੰਤ ਸਭਾ ਕੀ ਲਗੋ ਸੇਵ ਆਦ ਪੁਰਖ ਜਿਸ ਕੀ ਆਦਾਨ ਤਿਸ ਕੋ ਮਿਲਿਆ ਹਰ ਨੇ ਦਹਾਨ ਤਿਸ ਕੀ ਗਤ ਮਿਤ ਕਹੀ ਨਾ ਜਾਏ ਨਾਨਕ ਜਨ ਹਰ ਹਰ ਧਿਆਈ ਬਸੰਤ ਮਹੱਲਾ ਪੰਜਵਾਂ ਮਨ ਤਨ ਭੀਤਰ ਲਾਗੀ ਪਿਆਸ ਗੁਰਦਿਆਲ ਪੂਰੀ ਮੇਰੀ ਆਸ ਕਿਲ ਵਿਖ ਕਾਟੇ ਸਾਧ ਸੰਗ ਨਾਮ ਜਪਿਓ ਹਰ ਨਾਮ ਰੰਗ ਗੁਰ ਪ੍ਰਸਾਦ ਬਸੰਤ ਬਨਾ ਚਰਨ ਕਮਲ ਹਿਰਦੈ ਉਰਤਾਰੀ ਸਦਾ ਸਦਾ ਹਰ ਜਸ ਸੁਨਾ ਰਹਾਉ समरात्त स्वामी कारण करन मोहे नाथ प्रब तेरी शरण जी जंत तेरे आधार कर कृपा प्रब ले निस्तार भव खंडन दुख नाश देव सुर नर मुन जनता की सेवा धरन आकाश जाकी कला माहि तेरा दिया सब जंत खाए अंतर जामि प्रब दयाल ਆਪਣੀ ਦਾਸ ਕੋ ਨਦਰ ਨਿਹਾਲ ਕਰ ਕਿਰਪਾ ਮੋਹਿ ਦੇਹੋ ਦਾਨ ਜਪ ਜੀਵੇ ਨਾਨਕ ਤੇਰੋ ਨਾਮ